ਜੇਕਰ ਸਿੱਧੂ ਮੂਸੇਵਾਲੇ ਤੋਂ ਬਾਅਦ ਸਭ ਤੋਂ ਜ਼ਿਆਦਾ ਗਾਣੇ ਲੀਕ ਹੋਏ ਨੇ ਤੇ ਉਹ ਆ ਕਰਨ ਔਜਲਾ। ਆਖਿਰਕਾਰ ਕਰਨ ਔਜਲਾ ਇਹ ਸਭ ਜਾਣ ਕੇ ਕਰ ਰਿਹਾ ਆ ਜਾਂ ਫਿਰ ਕਰਨ ਔਜਲੇ ਦੀ ਟੀਮ 'ਚ ਇੱਕ ਅਜਿਹਾ ਬੰਦਾ ਹੈ ਜਿਹੜਾ ਇਹ ਕਹਿੰਦਾ ਹੈ ਕਿ ਕਰਨ ਔਜਲੇ ਦੇ ਗਾਣੇ ਜਿਹੜੇ ਕਿ ਮੈਂ ਆਪਣੇ ਪੇਜ ਦੇ ਉੱਤੇ ਸੁੱਟਾਂ ਤੇ ਉਸ ਤੋਂ ਬਾਅਦ ਮੇਰੀ ਚੜ੍ਹਾਈ ਹੋ ਜਾਵੇ। ਕੀ ਤੁਹਾਨੂੰ ਸੋਚ ਕੇ ਲੱਗਦਾ ਹੈ? ਕਿਉਂਕਿ ਸਿੱਧੂ ਮੂਸੇਵਾਲੇ ਵਾਂਗ ਜਦੋਂ ਹੀ ਕਰਨ ਔਜਲਾ ਕੋਈ ਨਵੀਂ ਐਲਬਮ ਦੀ ਜਿਹੜੀ ਕਿ ਉਹ ਤਿਆਰੀ ਕਰਦਾ ਆ ਜਾਂ ਨਵੇਂ ਪੋਸਟਰ ਪਾਉਂਦਾ ਆ, ਉਸ ਤੋਂ ਬਾਅਦ ਯਕਦਮ ਹੀ ਲਗਾਤਾਰ ਉਹਨਾਂ ਦੇ ਗਾਣੇ ਜਿਹੜੇ ਕਿ ਉਹ ਲੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਸਿੰਗਰ ਇਹ ਸਭ ਜਾਣ ਕੇ ਕਰਦੇ ਨੇ, ਪਰ ਕਰਨ ਔਜਲੇ ਨਾਲ ਸਭ ਤੋਂ ਖਾਸ ਬੰਦਾ ਉਹਦਾ IKKY ਆ। IKKY ਪਰ ਇਹ ਕਹਿੰਦਾ ਹੈ ਕਿ ਮੈਂ ਇਹ ਸਭ ਕੁਝ ਨਹੀਂ ਕਰਦਾ, ਮੈਨੂੰ ਨਹੀਂ ਪਤਾ ਕਿ ਕਰਨ ਔਜਲੇ ਦੇ ਗਾਣੇ ਕਿੱਥੋਂ ਲੀਕ ਹੋ ਜਾਂਦੇ ਨੇ ਜਾਂ ਉਹਨਾਂ ਦੇ ਕੰਪਿਊਟਰ ਦੇ ਵਿੱਚੋਂ ਕੌਣ ਇਹਨਾਂ ਗਾਣਿਆਂ ਨੂੰ ਜਿਹੜਾ ਕਿ ਉਹ ਚੋਰੀ ਕਰਕੇ ਲੈ ਆਉਂਦਾ ਤੇ ਫਿਰ ਛੋਟੀ ਕਲਿੱਪ ਦੇ ਵਿੱਚ ਪਾ ਦਿੰਦਾ ਆ। ਪਰ ਹੁਣ IKKY ਨੇ ਗਾਣੇ ਦੀ ਵੀਡੀਓ ਅਤੇ ਗਾਣਾ ਵੀ ਲੀਕ ਕਰ ਦਿੱਤਾ ਹੈ ਕਰਨ ਔਜਲੇ ਦਾ। ਛੋਟੀ ਜਿਹੀ ਕਲਿੱਪ ਆ ਜਿਸ ਦੇ ਵਿੱਚ ਕਿ ਕਰਨ ਔਜਲਾ ਐਕਟਿੰਗ ਕਰਦਾ ਹੋਇਆ ਦਿਖਾਈ ਦਿੱਤਾ ਗਿਆ ਆ ਅਤੇ ਨਾਲ ਹੀ ਬੈਕਗ੍ਰਾਉਂਡ ਦੇ ਉੱਪਰ ਜਿਹੜਾ ਕਿ ਕਰਨ ਔਜਲਾ ਦਾ ਮਿਊਜ਼ਿਕ ਜਿਹੜਾ ਗਾਣੇ ਦੀ ਐਕਟਿੰਗ ਕਰ ਰਹੇ ਉਹ ਵੀ ਗਾਣਾ ਚੱਲ ਰਿਹਾ ਹੁੰਦਾ ਹੈ। ਆਖਿਰਕਾਰ IKKY ਇਹ ਸਭ ਵੀਡੀਓ ਕਿਉਂ ਪਾਉਂਦਾ ਆ? ਅਤੇ ਜਿਸ ਤੋਂ ਬਾਅਦ ਕਰਨ ਔਜਲਾ ਲਾਈਵ ਆ ਕੇ ਕਹਿੰਦਾ ਹੈ ਕਿ ਬਾਬਿਓ, ਇਹ ਤੁਹਾਨੂੰ ਗਾਣਾ ਕਿਵੇਂ ਪਤਾ ਲੱਗ ਗਿਆ? ਉਹਨੂੰ ਇਹ ਨਹੀਂ ਪਤਾ ਕਿ IKKY ਇਹ ਸਭ ਜਿਹੜਾ ਕਿ ਲੀਕ ਕਰ ਦਿੰਦਾ ਆ ਤੇ ਉਸ ਤੋਂ ਬਾਅਦ IKKY ਕਹਿੰਦਾ ਹੈ ਮੈਂ ਤਾਂ ਕੁਝ ਕੀਤਾ ਹੀ ਨਹੀਂ। ਆਓ ਬਿਨਾਂ ਦੇਰੀ ਕੀਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਰਨ ਔਜਲੇ ਦੀ ਉਹ ਵੀਡੀਓ। ਜੀ ਹਾਂਜੀ ਦੋਸਤੋ, ਮੈਨੂੰ ਤਾਂ ਇੱਦਾਂ ਲੱਗਦਾ ਹੈ ਕਿ ਕਰਨ ਔਜਲਾ ਨੇ ਆਪਣੀ ਐਲਬਮ ਇੱਦਾਂ ਹੀ ਜਿਹੜੀ ਕਿ ਉਹ ਰਿਲੀਜ਼ ਕਰ ਦੇਣੀ ਆ, ਕਿਉਂਕਿ ਇੱਕ ਤੋਂ ਬਾਅਦ ਇੱਕ ਗਾਣਾ ਜਿਹੜਾ ਕਿ ਕਰਨ ਔਜਲਾ ਲੀਕ ਹੋਈ ਜਾ ਰਿਹਾ ਹੈ ਤੇ ਕਰਨ ਔਜਲਾ ਨੂੰ ਫਿਰ ਉਹ ਗਾਣਾ ਛੱਡਣਾ ਪੈਂਦਾ ਆ। ਤੁਹਾਨੂੰ ਕੀ ਲੱਗਦਾ ਕਿ ਕਰਨ ਔਜਲੇ ਦੀ ਐਲਬਮ ਦੇ ਸਾਰੇ ਗਾਣੇ ਇੱਦਾਂ ਹੀ ਲੀਕ ਹੋਣਗੇ ਜਾਂ IKKY ਦੁਆਰਾ ਇੱਦਾਂ ਹੀ ਸਨੈਪਾਂ ਬਣਾ ਕੇ ਜਿਹੜੇ ਕਿ ਉਹ ਲੀਕ ਕਰ ਦਿੱਤੇ ਜਾਣਗੇ? ਕਿਉਂਕਿ ਕਿਸੇ ਵੀ ਸਿੰਗਰ ਦਾ ਕੋਈ ਵੀ ਗਾਣਾ ਆਉਣਾ ਹੋਵੇ, ਉਸ ਤੋਂ ਪਹਿਲਾਂ ਤਿਆਰੀ ਫੁੱਲ ਹੁੰਦੀ ਆ, ਕੋਈ ਵੀ ਉਸ ਦੀ ਵੀਡੀਓ ਨਾ ਬਣਾਵੇ ਅਤੇ ਨਾ ਹੀ ਕੋਈ ਉਸਦਾ ਮਿਊਜ਼ਿਕ ਪਲੇ ਕਰੇ। ਪਰ ਇਸ ਤਰ੍ਹਾਂ ਕਰਨ ਔਜਲੇ ਨਾਲ ਬਿਲਕੁਲ ਨਹੀਂ ਹੋ ਰਿਹਾ। ਉਹਨਾਂ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆ ਰਹੀ ਆ ਤੇ ਗਾਣਾ ਵੀ ਜਿਹੜਾ ਕਿ ਬੈਕਗ੍ਰਾਉਂਡ ਤੇ ਲੱਗਾ ਹੁੰਦਾ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਿੱਧੂ ਮੂਸੇਵਾਲੇ ਦੀ ਕਾਪੀ ਕਰ ਰਿਹਾ ਹੈ ਕਰਨ ਔਜਲਾ? ਕਿਉਂਕਿ ਲੋਕ ਇਹੀ ਕਹਿ ਰਹੇ ਨੇ ਕਿ ਸਿੱਧੂ ਮੂਸੇ ਵਾਂਗ ਇਹ ਵੀ ਆਪਣੇ ਆਪ ਨੂੰ ਇੱਕ ਸਿੰਗਰ ਕਹਿਣਾ ਚਾਹੁੰਦਾ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਦੇਖ ਕੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।